ਅਰਵਿੰਦ ਖੰਨਾ ਤੇਰੀ ਸੋਚ ਤੇ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ।
ਫੁੱਲ ਵਾਲਿਆ ਤੇਰੀ ਬੱਲੇ ਬੱਲੇ, ਜਿੱਤੂਗਾ ਵੀ ਜਿੱਤੂਗਾ। ਅਰਨ ਆਰੀਆ ਤੇਰੀ ਬੱਲੇ ਬੱਲੇ, ਅਰਨ ਆਰੀਆ ਦੀ ਬੱਲੇ ਬੱਲੇ।
ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਨਰਿੰਦਰ ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਚਾਰ ਸੌ ਪਾਰ, ਚਾਰ ਸੌ ਪਾਰ।
ਅਬ ਕੀ ਬਾਰ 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 ਅਬ ਕੀ ਬਾਰ ਅਬ ਕੀ ਬਾਰ, ਅਬ ਕੀ ਬਾਰ ਅਰਵਿੰਦ ਖੰਨਾ ਅਰਵਿੰਦ ਖੰਨਾ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ
ਜਿੰਦਾਬਾਦ, ਜੈ, ਜੈ। ਮਾਤਰਮ, ਮਾਤਰਮ। ਸਾਰੇ ਥੱਲੇ ਥੱਲੇ,
ਅਰਵਿੰਦ ਖੰਨਾ ਤੇਰੀ ਬੱਲੇ ਬੱਲੇ,
ਸਾਰੇ ਥੱਲੇ ਥੱਲੇ।
ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਅਰਵਿੰਦ ਖੰਨਾ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਜਿੱਤੂਗਾ ਵੀ ਜਿੱਤੂਗਾ।
ਅਰਵਿੰਦ ਖੰਨਾ ਜਿੱਤੂਗਾ,
ਅਰਵਿੰਦ ਖੰਨਾ ਤੇਰੀ ਬੱਲੇ ਬੱਲੇ, ਜਿੱਤੂਗਾ ਵੀ ਜਿੱਤੂਗਾ।
ਬਾਕੀ ਸਾਰੇ ਥੱਲੇ ਥੱਲੇ। ਅਰਵਿੰਦ ਖੰਨਾ ਜਿੱਤੂਗਾ।
ਸ਼੍ਰੀ ਨਰਿੰਦਰ ਮੋਦੀ ਸ਼੍ਰੀ ਨਰਿੰਦਰ ਮੋਦੀ अब की बार चार सौ पार, अब की बार अब की बार अब की बार अब की बार।
ਜਿੰਦਾਬਾਦ, ਜਿੰਦਾਬਾਦ। ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ।
ਹੁਣ ਕਹਿਣਾ अब की बार ਮੋਦੀ ਸਰਕਾਰ।
ਗੱਲ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਹੋਣਹਾਰ ਸੀਨੀਅਰ ਆਗੂ, ਜੋ ਕਿ ਪੰਜਾਬ ਦੇ ਵਾਈਸ ਪ੍ਰਧਾਨ, ਅੱਜ ਸਾਡੀ ਲੋਕ ਸਭਾ ਹਲਕਾ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਸ ਖੁਸ਼ੀ ਦੇ ਵਿੱਚ ਅੱਜ ਧੂਰੀ ਮੰਡਲ ਵੱਲੋਂ ਅ, ਲੱਡੂ ਵੰਡੇ ਗਏ ਨੇ। ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਲਾਉਣਾ ਕਿ ਅਸੀਂ ਪੂਰੀ ਤਨਦੇਹੀ ਨਾਲ ਇੱਥੋਂ ਅਰਵਿੰਦ ਖੰਨਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਅਸੀਂ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਇਹ ਸਭ ਨੂੰ ਵਿਸ਼ਵਾਸ ਦਿਲਾਉਣਾ।
ਕਿਹੋ ਜਿਹੀਆਂ ਤਿਆਰੀਆਂ ਨੇ ਭਾਜਪਾ ਵੱਲੋਂ ਜੀ?
ਪੂਰੀਆਂ ਤਿਆਰੀਆਂ ਨੇ ਜੀ। ਸਾਡੇ ਬੂਥ ਸਮੇਤ ਬੂਥ ਤੱਕ, ਸਾਡੇ ਪੰਨਾ ਪ੍ਰਮੁੱਖ ਤੱਕ ਸਾਡੇ ਮੈਂਬਰ ਬਣੇ ਹੋਏ ਨੇ, ਕਾਰਜਕਰਤਾ ਜੁਟੇ ਹੋਏ ਨੇ। ਸਾਰੀ ਟੀਮ ਬਿਲਕੁਲ ਓਕੇ ਹੈ, ਜੋ ਕਿ ਪੂਰੀ ਤਨਦੇਹੀ ਨਾਲ ਕੰਮ ਕਰਨ ਨੂੰ ਤਿਆਰ ਹੈ। ਤਨ ਮਨ ਧਨ ਨਾਲ ਨਾਲ ਲੱਗੇ ਹੋਏ ਨੇ। ਸਾਰੇ ਬੂਥਾਂ ਤੇ ਸਾਡੇ ਜੋ ਨੁਮਾਇੰਦੇ ਨੇ ਉਹ ਬਣੇ ਹੋਏ ਨੇ, ਟੀਮਾਂ ਬਣੀਆਂ ਹੋਈਆਂ ਨੇ ਜੋ ਲਗਾਤਾਰ ਕੰਮ ਕਰਦੀਆਂ ਨੇ।
ਦੇਖੋ ਜੀ, ਸਾਡਾ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਨੂੰ ਬਹੁਤ ਹੀ ਹੋਣਹਾਰ ਤੇ ਜੇਤੂ ਕੈਂਡੀਡੇਟ ਸ਼੍ਰੀ ਅਰਵਿੰਦ ਖੰਨਾ ਜੀ ਦਾ ਨਾਮ ਨੋਮੀਨੇਟ ਕੀਤਾ ਹੈ ਸੰਗਰੂਰ ਲੋਕ ਸਭਾ ਵਾਸਤੇ। ਸਾਰੀ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਨਿਸ਼ਚਿਤ ਤੌਰ ਤੇ ਹੀ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਅਰਵਿੰਦ ਖੰਨਾ ਜੀ ਲੋਕ ਸਭਾ ਸੰਗਰੂਰ ਤੋਂ ਚੋਣ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਵਾਂਗੇ ਅਤੇ ਚਾਰ ਸੌ ਪਾਰ ਦਾ ਨਾਅਰਾ ਸਾਕਾਰ ਬਣਾਵਾਂਗੇ।
ਲੱਡੂ ਵੰਡੇ ਗਏ ਨੇ, ਬੀਜੇਪੀ ਅਰਵਿੰਦ ਖੰਨਾ ਨੂੰ ਟਿਕਟ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਸ਼੍ਰੀ ਅਰਵਿੰਦ ਖੰਨਾ ਜੀ ਨੂੰ ਅਸੀਂ ਸੰਗਰੂਰ ਲੋਕ ਸਭਾ ਹਲਕੇ ਤੋਂ ਬੀਜੇਪੀ ਦੀ ਟਿਕਟ ਦਿੱਤੀ ਹੈ, ਜੋ ਕਿ ਇੱਕ ਬਹੁਤ ਹੀ ਵਧੀਆ ਕੈਂਡੀਡੇਟ ਨੇ ਅਤੇ ਮੈਨੂੰ ਉਮੀਦ ਹੈ, ਪੂਰੀ ਉਮੀਦ ਹੈ ਕਿ ਸੰਗਰੂਰ ਲੋਕ ਸਭਾ ਦੇ ਹਲਕੇ ਦੇ ਲੋਕ ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਤੇ ਸੰਗਰੂਰ ਹਲਕੇ ਦਾ ਵਿਕਾਸ, ਜੋ ਕਿ ਪਿਛਲੇ ਦਸ ਸਾਲ ਤੋਂ ਬਹੁਤ ਹੀ ਅਧੂਰਾ ਪਿਆ ਹੈ, ਨਾ ਤਾਂ ਇੱਥੇ ਕੋਈ ਸਾਡੇ ਧੂਰੀ ਸ਼ਹਿਰ ਦੇ ਫਾਟਕਾਂ ਦਾ ਕੋਈ ਇੰਤਜ਼ਾਮ ਹੈ ਤੇ ਨਾ ਹੀ ਸਿਵਲ ਹਸਪਤਾਲ ਦਾ, ਤੇ ਬਾਕੀ ਹਲਕੇ ਦੇ ਕੰਮ ਵੀ ਬਹੁਤ ਅਧੂਰੇ ਪਏ ਨੇ, ਜੋ ਕਿ ਸ਼੍ਰੀ ਅਰਵਿੰਦ ਖੰਨਾ ਜੀ ਪਾਰਲੀਮੈਂਟ ਵਿੱਚ ਪਹੁੰਚ ਕੇ ਸਾਡੀ ਆਵਾਜ਼ ਬਣਨਗੇ, ਸਾਡੇ ਜਿਹੜੇ ਅਧੂਰੇ ਕੰਮ ਨੇ ਉਹਨਾਂ ਨੂੰ ਪੂਰੇ ਕਰਨਗੇ ਅਤੇ ਤੀਜੀ ਵਾਰ ਸੈਂਟਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ, ਉਹਨਾਂ ਦੀ ਮਤਲਬ ਕਿ ਸਰਕਾਰ ਦੇ ਵਿੱਚ ਇੱਕ ਇਹ ਆਪਣਾ ਅਹਿਮ ਯੋਗਦਾਨ ਪਾਉਣਗੇ।
ਆਜਾ ਬੋਲ ਵਿਚਾਰ ਤਾਂ ਦੇ।